ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲੂਘਾਰੇ ਦਾ ਮਤਲਬ ਹੈ ਤਬਾਹੀ, ਬਰਬਾਦੀ, ਜੋ ਕਿਸੇ ਹਾਕਮ ਵੱਲੋਂ ਕੀਤੀ ਜਾਵੇ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਮੁਗਲਾਂ ਦੇ ਅਤਿਆਚਾਰ ਬਹੁਤ ਜ਼ਿਆਦਾ ਵੱਧ ਗਏ। ਸਿੱਖਾਂ ਨੇ ਮੌਕਾ ਤਾੜ ਕੇ ਐਮਨਾਬਾਦ ਦੇ ਫੌਜਦਾਰ ਜਸਪਤ ਰਾਏ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਸਪਤ ਰਾਏ ਦਾ ਭਰਾ ਲਖਪਤ ਰਾਏ ਲਾਹੌਰ ਦੇ ਸੂਬੇਦਾਰ ਯਾਹੀਆ ਖਾਨ ਦਾ ਦੀਵਾਨ ਸੀ। ਭਰਾ ਦੀ ਮੌਤ ਦੀ ਖਬਰ ਸੁਣ ਕੇ ਲਖਪਤ ਰਾਏ ਨੇ ਆਪਣੀ ਪੱਗ ਲਾਹੌਰ ਦੇ ਨਵਾਬ ਦੇ ਪੈਰਾਂ ਉੱਤੇ ਰੱਖ ਕੇ ਕਸਮ ਖਾਧੀ ਕਿ ਮੈਂ ਇਸ ਪੱਗ ਨੂੰ ਉਦੋਂ ਤੱਕ ਆਪਣੇ ਸਿਰ ਤੇ ਨਹੀਂ ਰੱਖਾਂਗਾ ਜਦੋਂ ਤੱਕ ਮੈਂ ਆਪਣੇ ਭਰਾ ਦਾ ਬਦਲਾ ਸਿੱਖਾਂ ਦੇ ਨਾਲ ਲੈ ਕੇ ਸਿੱਖਾਂ ਦਾ ਖੁਰਾ ਖੋਜ ਨਾ ਮਿਟਾ ਦੇਵਾਂ। ਯਹੀਆ ਖਾਨ ਨੇ ਖੁਸ਼ ਹੋ ਕੇ ਲਾਹੌਰ ਦੇ ਸਿੱਖਾਂ ਦਾ ਕਤਲ ਕਰਵਾਉਣਾ ਸ਼ੁਰੂ ਕਰ ਦਿੱਤਾ ਅਤੇ ਸਿੱਖਾਂ ਦੇ ਸਿਰਾਂ ਦੇ ਇਨਾਮ ਰਖਵਾ ਦਿੱਤੇ। ਜਦੋਂ ਇਸ ਘਟਨਾ ਦੀ ਖਬਰ ਸਿੱਖ ਜਰਨੈਲ ਨਵਾਬ ਕਪੂਰ ਸਿੰਘ ਨੂੰ ਮਿਲੀ ਤਾਂ ਉਸਨੇ ਸਾਰੇ ਸਿੱਖ ਜਰਨੈਲਾਂ ਨੂੰ ਆਪਣੀਆਂ ਫੌਜਾਂ ਲੈ ਕੇ ਕਾਹਨੂੰਵਾਲ ਗੁਰਦਾਸਪੁਰ ਦੇ ਜੰਗਲਾਂ ਦੇ ਲਾਗੇ ਪਹੁੰਚਣ ਦੀ ਅਪੀਲ ਕੀਤੀ। ਮਾਰਚ ਸਤਾਰਾਂ ਸੌ ਛਿਆਲੀ ਈਸਵੀ ਨੂੰ ਲਗਭਗ ਪੱਚੀ ਹਜ਼ਾਰ ਫੌਜਾਂ ਕਾਹਨੂੰਵਾਲ ਦੀ ਛੰਭ ਤੇ ਇਕੱਠੀਆਂ ਹੋ ਗਈਆਂ। ਦੂਜੇ ਪਾਸੇ ਲਖਪਤ ਰਾਏ ਦੀਆਂ ਲੱਖਾਂ ਫੌਜਾਂ ਨੇ ਤੋਪਾਂ ਅਤੇ ਬਾਰੂਦਾਂ ਦੇ ਨਾਲ ਸਿੱਖਾਂ ਨੂੰ ਘੇਰਾ ਪਾ ਲਿਆ। ਸ਼ਾਹੀ ਫੌਜਾਂ ਨੇ ਪਹਾੜੀ ਰਾਜਿਆਂ ਨੂੰ ਵੀ ਆਪਣੇ ਨਾਲ ਰਲਾ ਲਿਆ। ਸਿੰਘ ਰਾਤ ਵੇਲੇ ਜੰਗਲ ਤੋਂ ਬਾਹਰ ਨਿਕਲਦੇ, ਲਖਪਤ ਰਾਏ ਦੀਆਂ ਫੌਜਾਂ ਤੇ ਹਮਲਾ ਕਰਕੇ ਰਾਸ਼ਨ ਅਤੇ ਹਥਿਆਰ ਲੁੱਟ ਕੇ ਲੈ ਆਉਂਦੇ। ਇਹ ਘੇਰਾ ਮਾਰਚ ਤੋਂ ਲੈ ਕੇ ਮਈ ਤੱਕ ਲਗਭਗ ਤਿੰਨ ਮਹੀਨੇ ਚੱਲਿਆ, ਜਿਸ ਨਾਲ ਸਿੰਘਾਂ ਦਾ ਰਾਸ਼ਨ ਪਾਣੀ ਖਤਮ ਹੋ ਗਿਆ। ਇਸ ਨਾਲ ਸਿੰਘਾਂ ਦਾ ਜਾਨੀ ਨੁਕਸਾਨ ਹੋਣ ਲੱਗਾ। ਸਿੰਘਾਂ ਨੇ ਹੌਸਲੇ ਨਹੀਂ ਛੱਡੇ। ਸਿੰਘਾਂ ਦੇ ਹੱਥੋਂ ਲਖਪਤ ਰਾਏ ਦਾ ਮਾਮਾ ਅਤੇ ਪੁੱਤਰ ਮਾਰਿਆ ਗਿਆ। ਆਪਣੀ ਹਾਰ ਹੁੰਦੀ ਦੇਖ ਲਖਪਤ ਰਾਏ ਨੇ ਨੇੜੇ ਦੇ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਜੰਗਲਾਂ ਦੇ ਪੇੜ ਕਟਵਾ ਕੇ ਅੱਗ ਲਗਵਾ ਦਿੱਤੀ। ਮੁਸੀਬਤਾਂ ਨੇ ਸਿੰਘਾਂ ਨੂੰ ਚਾਰੋਂ ਪਾਸੇ ਘੇਰ ਲਿਆ। ਜੇਠ ਹਾੜ ਦੀ ਗਰਮੀ ਵਿੱਚ ਜੰਗਲ ਦੀ ਅੱਗ ਵਿੱਚ ਦੋ ਹਜ਼ਾਰ ਸਿੰਘ ਸ਼ਹੀਦ ਹੋ ਗਏ। ਦੋਨੋਂ ਪਾਸਿਓਂ ਘਮਸਾਨ ਦਾ ਯੁੱਧ ਹੋਇਆ। ਰਾਵੀ ਦਰਿਆ ਪਾਰ ਕਰਦਿਆਂ ਅਤੇ ਮੁਗਲਾਂ ਨਾਲ ਜੂਝਦਿਆਂ ਹੋਇਆਂ ਲਗਭਗ ਗਿਆਰਾਂ ਹਜ਼ਾਰ ਸਿੰਘ, ਸਿੰਘਣੀਆਂ ਤੇ ਬੱਚੇ ਸ਼ਹੀਦ ਹੋ ਗਏ। ਤਿੰਨ ਹਜ਼ਾਰ ਸਿੰਘਾਂ ਨੂੰ ਬੰਦੀ ਬਣਾ ਕੇ ਲਖਪਤ ਰਾਏ ਲਾਹੌਰ ਲੈ ਗਿਆ, ਜਿੱਥੇ ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਹਾਲਾਤ ਭਾਵੇਂ ਕਿੰਨੇ ਵੀ ਮਾੜੇ ਸਨ, ਪਰ ਸਿੱਖਾਂ ਨੇ ਅਖੀਰ ਦਮ ਤੱਕ ਹੌਸਲੇ ਨਹੀਂ ਛੱਡੇ ਅਤੇ ਨਾ ਹੀ ਹਾਰ ਮੰਨੀ। ਸਿੰਘ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਹਿੰਮਤ, ਦਲੇਰੀ ਅਤੇ ਹੌਸਲੇ ਦੇ ਨਾਲ ਮੁਸ਼ਕਲਾਂ ਦਾ ਟਾਕਰਾ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।